ਗੁਰਮੁਖ ਪਿਆਰਿਓ, ਆਪਾਂ 20 ਸ਼ਲੋਕਾਂ ਤੱਕ, ਪੰਜਵੇਂ ਪਾਤਸ਼ਾਹ ਦੇ 20 ਸ਼ਲੋਕਾਂ ਤੱਕ ਜਿਹੜੀ ਵਿਆਖਿਆ ਤੇ ਪਾਠ ਪਾ ਚੁੱਕੇ ਹਾਂ। ਅੱਜ ਆਪਾਂ 20 ਤੋਂ ਲੈ ਕੇ 25 ਤੱਕ ਪਾਠ ਕਰਦੇ ਹਾਂ, ਫਿਰ ਇਹਦੀ ਵਿਆਖਿਆ ਕਰਾਂਗੇ, ਕਰਨ ਦੀ ਕੋਸ਼ਿਸ਼ ਕਰਾਂਗੇ। ਸੋ Labh Singh Mansa ਜਿਹੜਾ ਆਪਣਾ ਪੇਜ ਹੈ, YouTube channel ਹੈ, ਉਹ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਜਿਨ੍ਹਾਂ ਨੇ ਫੋਲੋ ਕੀਤਾ ਹੈ, ਸਬਸਕ੍ਰਾਈਬ ਕੀਤਾ ਹੈ, ਸਭ ਦਾ ਤਹਿ ਦਿਲੋਂ ਧੰਨਵਾਦ। ਅਧਰੰ ਧਰੰ ਧਰਨਾ ਨਿਰਧਨੰ ਧਨ ਨਾਮ ਨਰਹਰਾ। ਅਧਰੰ ਧਰੰ ਧਰਨਾ ਨਿਰਧਨੰ ਧਨ ਨਾਮ ਨਰਹਰਾ। ਅਨਾਥ ਨਾਥ ਗੋਬਿੰਦਾ ਬਲਹੀਨ ਬਲ ਕੇਸਵਾ। ਸਰਬ ਭੂਤ ਦਿਆਲ ਅਚੁੱਤ ਦੀਨ ਬੰਧਵ ਦਾਮੋਦਰਾ। ਸਰਬੱਗਿਆ ਪੂਰਨ ਪੁਰਖ ਭਗਵਾਨਾ ਭਗਤ ਵਛਲ ਕਰੁਣਾਮਇਆ। ਘਟ ਘਟ ਬਸੰਤ ਵਾਸੁਦੇਵਾ, ਘਟ ਘਟ ਬਸੰਤ ਵਾਸੁਦੇਵਾ, ਪਾਰਬ੍ਰਹਮ ਪਰਮੇਸ਼ਰਾ। ਜਾਚੰਤ ਨਾਨਕ ਕਿਰਪਾਲ ਪ੍ਰਸਾਦੰ। ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣਾ। ਨਹਿ ਸਿਮਰੰਤੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ ਨਾਨਕ ਕਿਰਪਾਲ ਹਰ ਹਰ ਗੁਰੰ। ਭਰਨ ਪੋਖਣ ਕਰੰਤ ਜੀਆ ਬਿਸਰਾਮ ਸਾਧਨ ਦੇਵੰਤ ਦਾਨੰ। ਸਿਰਜੰਤ ਰਤਨ ਜਨਮ ਚਤੁਰ ਚੇਤਨਾ ਵਰਤੰਤ ਸੁਖ ਆਨੰਦ ਪ੍ਰਸਾਦਾ। ਸਿਮਰੰਤ ਨਾਨਕ ਹਰ ਹਰ ਹਰੇ। ਅਨਿੱਤਿ ਰਚਨਾ ਨਿਰਮੋਹ ਤੇ ਦਾਨੰ ਪਰਾ ਪੂਰਬੇਨ ਪੁਚੰਤੇ ਮਹੀਪਤੇ। ਵਿਪਰੀਤ ਬੁੱਧਿਉ ਮਾਰਤ ਲੋਕਾ ਨਾਨਕ ਚਿਰੰਕਾਲ ਦੁਖ ਭੋਗਤੇ। ਬ੍ਰਿਥਾ ਅਨੁਗ੍ਰਹੰ ਗੋਬਿੰਦਾ, ਬ੍ਰਿਥਾ ਅਨੁਗ੍ਰਹੰ ਗੋਬਿੰਦਾ ਜਸਯ ਸਿਮਰਨ। ਬ੍ਰਿਥਾ ਅਨੁਗ੍ਰਹ ਗੋਬਿੰਦ ਜਸ ਸਿਮਰਨ। ਬ੍ਰਿਥਾ ਅਨੁਗ੍ਰਹੰ ਗੋਬਿੰਦਾ ਜਸ ਸਿਮਰਨ ਰਿਦੰਤਰਾ। ਆਰੋਗਿਅੰ ਮਹਾਰੋਗਿਅੰ ਬਿਸਿਮਰਤੇ ਕਰੁਣਾਮਇਆ।